ਲਓ ਵੀ ਦੋਸਤੋ, ਤੁਸੀਂ ਇਸ ਸਵਾਲ ਦਾ ਉੱਤਰ ਦੱਸੋ। ਬਹੁਤ ਹੀ ਘੈਂਟ ਤੇ ਬਹੁਤ ਹੀ ਇੰਟਰਸਟਿੰਗ ਇਹ ਸਵਾਲ ਹੈ। ਸਵਾਲ ਕੀ ਹੈ? ਇਹ ਤੁਸੀਂ ਅੰਕ ਦੇਖ ਰਹੇ ਹੋ ਫੋਟੋ ਦੇ ਵਿੱਚ, ਜਿਹਦੇ ਵਿੱਚ ਟੋਟਲ 9 ਕਲਮ ਹੈ, ਜਿਹਦੇ ਵਿੱਚ 50 ਵੀ ਹੈ, 100 ਵੀ ਹੈ, 150 ਵੀ ਹੈ, 200 ਵੀ ਹੈ, 250 ਵੀ ਹੈ, 300 ਵੀ ਹੈ, 350 ਵੀ ਹੈ, 400 ਵੀ ਹੈ ਤੇ 450 ਵੀ ਹੈ। ਇਹਦੇ ਵਿੱਚੋਂ ਕਿਸੇ ਵੀ ਚਾਰ ਅੰਕਾਂ ਨੂੰ ਜੋੜ ਕੇ ਤੁਸੀਂ 500 ਬਣਾਉਣਾ ਹੈ। ਸਵਾਲ ਤੁਸੀਂ ਦੁਬਾਰੇ ਸਮਝ ਲਓ। ਤੁਸੀਂ ਸਕਰੀਨ ਦੇ ਉੱਤੇ ਦੇਖ ਰਹੇ ਹੋ ਅੰਕ, ਟੋਟਲ 9 ਕਲਮਾਂ ਹੈ। ਇਹਨਾਂ ਦੇ ਵਿੱਚੋਂ ਕਿਸੇ ਵੀ ਚਾਰ ਅੰਕਾਂ ਨੂੰ ਜੋੜ ਕੇ ਤੁਸੀਂ 500 ਬਣਾਉਣਾ ਹੈ। ਉਹ ਕਿਹੜੇ-ਕਿਹੜੇ ਅੰਕ ਹੈ ਜਿਨ੍ਹਾਂ ਨੂੰ ਜੋੜ ਕੇ 500 ਬਣੂਗਾ, ਇਹ ਤੁਸੀਂ ਕਮੈਂਟ ਬਾਕਸ ਦੇ ਵਿੱਚ ਦੱਸਣਾ ਹੈ। ਧੰਨਵਾਦ।